ਦੋਸਤੋ, ਅੱਜ ਗੱਲ ਕਰਾਂਗੇ ਭਾਰਤ ਦੇ ਇੱਕ ਭੂਤੀਆ ਰੇਲਵੇ ਸਟੇਸ਼ਨ ਦੀ। ਇਸ ਨੂੰ ਇਹ ਨਾਮ ਲੋਕਾਂ ਨੇ ਹੀ ਨਹੀਂ ਦਿੱਤਾ, ਬਲਕਿ ਰੇਲਵੇ ਨੇ ਬਕਾਇਦਾ ਆਪਣੇ ਰਿਕਾਰਡ ਦੇ ਵਿੱਚ ਇਸ ਰੇਲਵੇ ਸਟੇਸ਼ਨ ਦੇ ਨਾਂ ਅੱਗੇ ਭੂਤੀਆ ਸ਼ਬਦ ਲਿਖਿਆ ਹੈ। ਗੱਲ ਹੈ 1962 ਦੀ, ਜਦੋਂ ਭਾਰਤ ਦੇ ਕੋਲਕਾਤਾ ਦੇ ਇੱਕ ਛੋਟੇ ਜਿਹੇ ਪਿੰਡ ਬੇਕੁਮ ਕੋਦਾਰ ਦੇ ਵਿੱਚ ਇੱਕ ਰੇਲਵੇ ਸਟੇਸ਼ਨ ਦਾ ਨਿਰਮਾਣ ਕੀਤਾ ਜਾਂਦਾ ਹੈ, ਕਿਉਂਕਿ ਲੋਕਾਂ ਦੀ ਮੰਗ ਸੀਗੀ, ਉਹਨਾਂ ਨੂੰ ਰੇਲ ਗੱਡੀ ਲੈਣ ਲਈ 35 ਤੋਂ 40 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ, ਕਿਉਂ ਨਾ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਰੇਲਵੇ ਸਟੇਸ਼ਨ ਦਾ ਨਿਰਮਾਣ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਇੱਕ ਸਹੂਲਤ ਮਿਲ ਸਕੇ। ਸਰਕਾਰ ਲੋਕਾਂ ਦੀ ਮੰਗ ਨੂੰ ਪੂਰਾ ਕਰਦੀ ਹੈ ਤੇ 1962 ਦੇ ਵਿੱਚ ਇੱਥੇ ਰੇਲਵੇ ਸਟੇਸ਼ਨ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਸਮਾਂ ਬਹੁਤ ਵਧੀਆ ਲੰਘਦਾ ਆ। ਤੇ ਫਿਰ ਸਮਾਂ ਆਉਂਦਾ ਆ 1967 ਦਾ। ਇਸ ਰੇਲਵੇ ਸਟੇਸ਼ਨ ਤੇ ਸਟੇਸ਼ਨ ਮਾਸਟਰ ਮੋਹਨ ਦੀ ਬਦਲੀ ਹੁੰਦੀ ਹੈ। ਉਹ ਇੱਥੇ ਕੁਆਟਰ ਦੇ ਵਿੱਚ ਰਹਿੰਦੇ ਆ। ਸ਼ਾਮ ਨੂੰ ਉਹ ਦੇਖਦੇ ਆ ਕਿ ਇੱਕ ਔਰਤ ਚਿੱਟੇ ਕੱਪੜੇ ਪਾਈ ਰੇਲ ਗੱਡੀ ਦੇ ਬਰਾਬਰ ਦੌੜ ਰਹੀ ਹੈ। ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਉਹਨਾਂ ਦਾ ਇੱਕ ਵਹਿਮ ਹੈ। ਅਗਲੇ ਦਿਨ ਉਹਨਾਂ ਨੂੰ ਲੱਗਦਾ ਹੈ ਕਿ ਇਹ ਔਰਤ ਰੇਲ ਗੱਡੀ ਦੇ ਅੱਗੇ ਨੱਚ ਰਹੀ ਹੈ। ਫਿਰ ਉਹਨਾਂ ਨੂੰ ਲੱਗਦਾ ਹੈ ਕਿ ਇਹ ਦਰਖਤ ਦੇ ਉੱਤੇ ਬੈਠੀ ਹੈ ਤੇ ਫਿਰ ਕਦੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਔਰਤ ਰੇਲ ਗੱਡੀ ਤੋਂ ਵੀ ਤੇਜ਼ ਦੌੜਦੀ ਹੈ ਤੇ ਰੇਲ ਗੱਡੀ ਤੋਂ ਅੱਗੇ ਨਿਕਲ ਜਾਂਦੀ ਹੈ। ਉਹ ਕਹਿੰਦੇ ਕਿ ਮੇਰੀ ਤਬੀਅਤ ਠੀਕ ਨਹੀਂ, ਮੈਂ ਛੁੱਟੀ ਲੈ ਕੇ ਪਿੰਡ ਜਾ ਰਿਹਾ, ਤੇ ਉਹ ਪਿੰਡ ਚਲੇ ਜਾਂਦੇ ਆ ਆਪਣੇ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਜਦੋਂ ਰੇਲਵੇ ਸਟੇਸ਼ਨ ਤੇ ਮੌਜੂਦ ਹੁੰਦੇ ਆ ਤੇ ਲੋਕਾਂ ਨੂੰ ਇਸ ਘਟਨਾ ਬਾਰੇ ਦੱਸਦੇ ਆ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇੱਥੇ ਕੋਈ ਚਿੱਟੇ ਕੱਪੜੇ ਪਾਈ ਔਰਤ ਰੇਲ ਗੱਡੀ ਦੇ ਬਰਾਬਰ ਸ਼ਾਮ ਨੂੰ ਦੌੜਦੀ ਹੈ। ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਸੁਭਾਵਕ ਹੈ ਕਿ ਨਵੇਂ ਅਧਿਕਾਰੀ ਦੀ ਇੱਥੇ ਨਿਯੁਕਤੀ ਹੋਣੀ ਹੈ। ਨਵਾਂ ਅਧਿਕਾਰੀ ਆਉਂਦਾ ਆ, ਉਸ ਨੂੰ ਵੀ ਇਹੀ ਲੱਗਦਾ ਹੈ ਕਿ ਸ਼ਾਮ ਨੂੰ ਇੱਥੇ ਇੱਕ ਚਿੱਟੇ ਕੱਪੜੇ ਪਾ ਕੇ ਔਰਤ ਆਉਂਦੀ ਹੈ, ਉਹ ਰੇਲ ਗੱਡੀ ਦੇ ਬਰਾਬਰ ਦੌੜਦੀ ਹੈ। ਕਦੇ ਉਹ ਰੇਲ ਗੱਡੀ ਤੋਂ ਅੱਗੇ ਨਿਕਲ ਜਾਂਦੀ ਹੈ, ਕਦੇ ਉਹ ਨੱਚਣ ਲੱਗ ਜਾਂਦੀ ਹੈ, ਕਦੇ ਦਰਖਤ ਤੇ ਬੈਠ ਜਾਂਦੀ ਹੈ। ਉਹ ਕਹਿੰਦੇ ਆ ਕਿ ਜਾਂ ਤਾਂ ਮੈਂ ਨੌਕਰੀ ਛੱਡ ਦੇਵਾਂਗਾ ਜਾਂ ਮੇਰੀ ਬਦਲੀ ਕਰ ਦਿੱਤੀ ਜਾਏ। ਉਹਨਾਂ ਦੀ ਰੇਲਵੇ ਵਿਭਾਗ ਵੱਲੋਂ ਬਦਲੀ ਕਰ ਦਿੱਤੀ ਜਾਂਦੀ ਹੈ। ਫਿਰ ਨਵੇਂ ਅਧਿਕਾਰੀ ਦੀ ਨਿਯੁਕਤੀ ਹੁੰਦੀ ਹੈ। ਉਹ ਵੀ ਕੁਝ ਸਮਾਂ ਇੱਥੇ ਰਹਿੰਦੇ ਆ ਤਾਂ ਫਿਰ ਉਹ ਵੀ ਕਹਿ ਦਿੰਦੇ ਆ ਕਿ ਮੈਂ ਨਹੀਂ ਇੱਥੇ ਰਹਿ ਸਕਦਾ, ਮੇਰੀ ਬਦਲੀ ਕੀਤੀ ਜਾਏ। ਇੰਨੀ ਦੇਰ ਨੂੰ ਲੋਕਾਂ ਦੇ ਮਨਾਂ ਦੇ ਵਿੱਚ ਇਹ ਘਟਨਾ ਜਿਹੜੀ ਹੈ ਘਰ ਘਰ ਜਾਂਦੀ ਹੈ ਕਿ ਇੱਥੋਂ ਦੇ ਜਿਹੜੇ ਸਟੇਸ਼ਨ ਮਾਸਟਰ ਸੀ, ਉਹਨਾਂ ਨੂੰ ਇੱਕ ਔਰਤ ਜਿਹੜੀ ਹੈ ਦਿਖਾਈ ਦਿੰਦੀ ਹੈ। ਕਦੇ ਉਹ ਰੇਲ ਗੱਡੀ ਦੇ ਨਾਲ ਭੱਜਦੀ ਹੈ, ਕਦੇ ਨੱਚਦੀ ਹੈ, ਕਦੇ ਦਰਖਤ ਤੇ ਬੈਠ ਜਾਂਦੀ ਹੈ ਤੇ ਲੋਕ ਵੀ ਇਸ ਰੇਲਵੇ ਸਟੇਸ਼ਨ ਤੋਂ ਗੱਡੀ ਲੈਣ ਤੋਂ ਗੁਰੇਜ਼ ਕਰਨ ਲੱਗਦੇ ਆ। ਉਹ ਵੀ ਫਿਰ ਜਿਹੜਾ 35-40 ਕਿਲੋਮੀਟਰ ਦੂਰ ਜਾ ਕੇ ਰੇਲ ਗੱਡੀ ਲੈਂਦੇ ਆ। ਇਹ ਘਟਨਾ ਜਿਹੜੀਆਂ ਨੇ ਲਗਾਤਾਰ ਹੁੰਦੀਆਂ ਰਹਿੰਦੀਆਂ ਨੇ ਤੇ ਲੋਕ ਆਉਣਾ ਘੱਟ ਕਰ ਜਾਂਦੇ ਆ ਤੇ ਅਧਿਕਾਰੀ ਇੱਥੇ ਆਪਣੀ ਬਦਲੀ ਨਹੀਂ ਕਰਾਉਂਦੇ। ਤੇ ਅਖੀਰ ਰੇਲਵੇ ਨੂੰ ਇਹ ਫੈਸਲਾ ਲੈਣਾ ਪੈਂਦਾ ਆ ਕਿ ਇਸ ਰੇਲਵੇ ਸਟੇਸ਼ਨ ਤੇ ਕੋਈ ਵੀ ਗੱਡੀ ਜਿਹੜੀ ਹੈ ਨਹੀਂ ਰੁਕੇਗੀ। ਤੇ ਕਿਉਂਕਿ ਰਸਤਾ ਉਹੀ ਸੀਗਾ, ਹੋਰ ਕੋਈ ਰਸਤਾ ਨਹੀਂ ਸੀਗਾ, ਸੋ ਜਿਹੜੇ ਰੇਲ ਗੱਡੀ ਦੇ ਡਰਾਈਵਰ ਸੀਗੇ, ਜਦੋਂ ਇਹ ਰੇਲਵੇ ਸਟੇਸ਼ਨ ਨੇ ਆਉਣਾ ਹੁੰਦਾ ਸੀ ਤਾਂ ਉਹ ਆਪਣੀ ਗੱਡੀ ਦੀ ਜਿਹੜੀ ਸਪੀਡ ਹੈ ਉਸ ਨੂੰ ਤੇਜ਼ ਕਰ ਲੈਂਦੇ ਸੀ। ਮੰਨ ਲਓ ਕਿ ਕਿਸੇ ਰੇਲ ਗੱਡੀ ਦੀ ਸਪੀਡ 80 ਕਿਲੋਮੀਟਰ ਪ੍ਰਤੀ ਘੰਟਾ ਆ, ਤਾਂ ਉਹ ਇੱਥੋਂ 100 ਜਾਂ 120 ਕਰਕੇ ਨਿਕਲਦੇ ਸੀ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਡਰ ਬੈਠ ਚੁੱਕਾ ਸੀ ਕਿ ਇਹ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਭੂਤ ਰਹਿੰਦਾ ਆ।
ਲੋਕ ਰਾਤ ਨੂੰ ਤਾਂ ਛੱਡੋ, ਦਿਨੇ ਵੀ ਇਸ ਦੇ ਕੋਲ ਨਹੀਂ ਸੀ ਆਉਂਦੇ, ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ ਇਹ ਚੀਜ਼ ਘਰ ਕਰ ਚੁੱਕੀ ਸੀ ਕਿ ਇਹ ਭੂਤੀਆ ਰੇਲਵੇ ਸਟੇਸ਼ਨ ਹੈ। ਕਿਉਂਕਿ ਰੇਲ ਵਿਭਾਗ ਨੇ ਜਦੋਂ ਇਸ ਸਟੇਸ਼ਨ ਬਾਰੇ ਲਿਖਿਆ ਕਿ ਇੱਥੇ ਗੱਡੀ ਨਹੀਂ ਰੁਕੇਗੀ, ਬਕਾਇਦਾ ਉਹਨਾਂ ਨੇ ਵੀ ਸ਼ਬਦ ਲਿਖਿਆ ਕਿ ਇਹ ਭੂਤੀਆ ਰੇਲਵੇ ਸਟੇਸ਼ਨ ਹੈ, ਜਿਸ ਕਾਰਨ ਇੱਥੇ ਕੋਈ ਵੀ ਅਧਿਕਾਰੀ ਆਪਣੀ ਨਿਯੁਕਤੀ ਨਹੀਂ ਕਰਾਉਂਦਾ, ਇਸ ਲਈ ਇਸ ਰੇਲਵੇ ਸਟੇਸ਼ਨ ਨੂੰ ਬੰਦ ਕੀਤਾ ਜਾਂਦਾ। ਸਮਾਂ ਲੰਘਦਾ ਜਾਂਦਾ ਹੈ, ਲੋਕ ਮੁਸ਼ਕਲਾਂ ਦੇ ਨਾਲ ਜਿਹੜਾ ਹੈ 35-40 ਕਿਲੋਮੀਟਰ ਜਾਂਦੇ ਆ ਤੇ ਉਹ ਰੇਲ ਗੱਡੀ ਨੂੰ ਲੈਂਦੇ ਆ। ਫਿਰ ਵੇਲਾ ਆਉਂਦਾ ਆ 2007 ਦਾ, ਕਿਉਂਕਿ 40 ਸਾਲਾਂ ਦਾ ਵਕਫਾ ਬੀਤ ਜਾਂਦਾ ਹੈ। ਬਹੁਤ ਸਾਰੀਆਂ ਕਹਾਣੀਆਂ ਵੀ ਸਾਹਮਣੇ ਆਉਂਦੀਆਂ। ਕਈ ਲੋਕ ਕਹਿੰਦੇ ਆ ਕਿ ਇੱਥੇ ਇੱਕ ਔਰਤ ਵੱਲੋਂ ਰੇਲ ਗੱਡੀ ਦੇ ਅੱਗੇ ਆ ਕੇ ਆਤਮ ਹੱਤਿਆ ਕੀਤੀ ਗਈ ਸੀ, ਇਸ ਲਈ ਉਹ ਜਿਹੜਾ ਸ਼ਾਮ ਨੂੰ ਇੱਥੇ ਆਉਂਦੀ ਹੈ ਤੇ ਉਹ ਜਿਹੜਾ ਹੈ ਲੋਕਾਂ ਨੂੰ ਦਿਖਾਈ ਦਿੰਦੀ ਹੈ। ਉਹ ਕਦੀ ਰੇਲ ਗੱਡੀ ਦੇ ਅੱਗੇ ਜਿਹੜਾ ਹੈ ਨੱਚਦੀ ਹੈ ਜਿੱਦਣ ਉਹ ਖੁਸ਼ ਹੁੰਦੀ ਹੈ, ਤੇ ਕਈ ਵਾਰੀ ਉਹ ਰੇਲ ਗੱਡੀ ਦੇ ਬਰਾਬਰ ਦੌੜਦੀ ਹੈ ਤੇ ਕਈ ਵਾਰੀ ਦਰਖਤ ਦੇ ਉੱਤੇ ਬੈਠ ਜਾਂਦੀ ਹੈ। ਜਦੋਂ 2007 ਦਾ ਵਕਤ ਆਉਂਦਾ ਆ ਤਾਂ ਇੱਕ ਟੀਮ ਜਿਹੜੀ ਹੈ ਉਹ ਕਹਿੰਦੀ ਹੈ ਕਿ ਅਸੀਂ ਇੱਥੇ ਖੋਜ ਕਰਾਂਗੇ। ਉਹਦੇ ਵਿੱਚ ਜਿਹੜਾ ਸਾਇੰਟਿਸਟ ਵੀ ਹੁੰਦੇ ਆ ਤੇ ਨਾਲ ਦੀ ਨਾਲ ਉਹਦੇ ਵਿੱਚ ਜਿਹੜਾ ਪੈਰਾਨਾਰਮਲ ਐਕਟੀਵਿਟੀਜ਼ ਨੂੰ ਦੇਖਦੇ ਆ ਲੋਕ, ਉਹ ਵੀ ਸ਼ਾਮਲ ਹੁੰਦੇ ਆ। ਉਹ ਟੀਮ ਪਿੰਡ ਦੇ ਵਿੱਚ ਪਹੁੰਚ ਜਾਂਦੀ ਹੈ। ਲੋਕਾਂ ਤੋਂ ਉਹਨਾਂ ਨੇ ਜਿਹੜੀ ਹੈ ਫਸਟ ਹੈਂਡ ਇਨਫੋਰਮੇਸ਼ਨ ਲੈਣੀ ਸੀ ਕਿ ਤੁਹਾਨੂੰ ਕੀ ਲੱਗਦਾ ਆ। ਲੋਕ ਉਹੀ ਕਹਾਣੀ ਜੋ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ ਕਿ ਰਾਤ ਨੂੰ ਇੱਥੇ ਇੱਕ ਔਰਤ ਆਉਂਦੀ ਹੈ, ਉਹਨੇ ਚਿੱਟੇ ਕੱਪੜੇ ਪਾਏ ਹੁੰਦੇ ਆ, ਉਹ ਰੇਲ ਗੱਡੀ ਦੇ ਬਰਾਬਰ ਦੌੜਦੀ ਹੈ, ਕਦੇ ਉਹ ਨੱਚਦੀ ਹੈ, ਕਦੇ ਦਰਖਤ ਤੇ ਬੈਠ ਜਾਂਦੀ ਹੈ ਤੇ ਕਦੇ ਘੁੰਮਦੀ ਫਿਰਦੀ ਹੈ। ਕਿ ਉਹ ਟੀਮ ਨੂੰ ਵੀ ਕਹਿੰਦੇ ਆ ਕਿ ਤੁਸੀਂ ਵੀ ਜੋ ਹੈ ਇਸ ਰੇਲਵੇ ਸਟੇਸ਼ਨ ਤੇ ਰਾਤ ਨਾ ਗੁਜ਼ਾਰਿਓ, ਤੁਹਾਨੂੰ ਵੀ ਕੁਝ ਹੋ ਜਾਏਗਾ, ਉਹ ਔਰਤ ਜਿਹੜੀ ਹੈ ਇਸ ਤਰ੍ਹਾਂ ਕਰਦੀ ਹੈ। ਪਰ ਅਧਿਕਾਰੀ ਸੀ, ਉਹ ਸਾਇੰਟਿਸਟ ਸੀਗੇ, ਉਹਨਾਂ ਨਾਲ ਪੈਰਾਨਾਰਮਲ ਐਕਟੀਵਿਟੀਜ਼ ਨੂੰ ਵੇਖਣ ਵਾਲੇ ਵੀ ਸੀਗੇ। ਉਹ ਕਹਿੰਦੇ ਕਿ ਨਹੀਂ, ਅਸੀਂ ਜਿਹੜਾ ਹੈ ਉਸ ਪਿੰਡ ਦੇ ਵਿੱਚ ਉਸ ਰੇਲਵੇ ਸਟੇਸ਼ਨ ਤੇ ਰਾਤ ਗੁਜ਼ਾਰਾਂਗੇ। ਅਧਿਕਾਰੀ ਜਿਹੜੇ ਆ ਉੱਥੇ ਰਾਤ ਗੁਜ਼ਾਰਦੇ ਆ, ਪਰ ਉਹਨਾਂ ਨੂੰ ਅਜਿਹਾ ਕੁਝ ਵੀ ਨਹੀਂ ਮਿਲਦਾ ਕਿ ਉੱਥੇ ਕੋਈ ਚਿੱਟੇ ਕੱਪੜੇ ਪਾ ਕੇ ਔਰਤ ਰਹਿੰਦੀ ਹੈ, ਜੋ ਔਰਤ ਜਿਹੜੀ ਹੈ ਰੇਲ ਗੱਡੀ ਦੇ ਬਰਾਬਰ ਦੌੜਦੀ ਹੈ ਜਾਂ ਫਿਰ ਉਹ ਨੱਚਦੀ ਹੈ। ਉਹ ਆਪਣੀ ਰਿਪੋਰਟ ਤਿਆਰ ਕਰਦੇ ਆ ਕਿ ਅਜਿਹਾ ਕੁਝ ਵੀ ਨਹੀਂ ਹੈ, ਇਹ ਲੋਕਾਂ ਦਾ ਇੱਕ ਵਹਿਮ ਹੈ। ਉਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਡਰ ਖਤਮ ਹੋਣ ਲੱਗਦਾ, ਕਿਉਂਕਿ ਸਮਾਂ ਵੀ ਬਹੁਤ ਹੋ ਗਿਆ, ਕਿਉਂਕਿ ਲੋਕ ਪੜ੍ਹ ਲਿਖ ਗਏ। ਕਿਤੇ ਤਾਂ ਗੱਲ ਜਿਹੜੀ ਹੈ 1967 ਦੀ ਹੈ ਤੇ ਕਿਤੇ ਜਿਹੜੀ ਉਹ ਟੀਮ ਆਉਂਦੀ ਹੈ 2007 ਦੇ ਵਿੱਚ, ਤਕਰੀਬਨ 40 ਸਾਲ ਬਾਅਦ। ਉਸ ਤੋਂ ਬਾਅਦ ਜਿਹੜੀ ਹੈ ਇੱਕ ਚਿੱਠੀ ਲਿਖੀ ਜਾਂਦੀ ਹੈ। ਰੇਲ ਮੰਤਰੀ ਸੀ ਮਮਤਾ ਬੈਨਰਜੀ, ਉਹਨਾਂ ਕੋਲੇ ਚਿੱਠੀ ਪਹੁੰਚਦੀ ਹੈ। ਜਦੋਂ ਵੇਖਦੇ ਹੈ, ਉਹ ਜਾਂਚ ਕਰਾਉਂਦੇ ਹੈ, ਤਾਂ ਉਹ ਇਹ ਹੁਕਮ ਦੇ ਦਿੰਦੇ ਆ ਕਿ ਇਸ ਰੇਲਵੇ ਸਟੇਸ਼ਨ ਦੇ ਉੱਤੇ ਦੁਬਾਰਾ ਟ੍ਰੇਨ ਰੋਕੀ ਜਾਏ। ਫਿਰ ਅੱਗੇ ਫਿਰ ਇੱਥੇ ਇੱਕ ਦਿਲਚਸਪ ਕਹਾਣੀ ਜੁੜ ਜਾਂਦੀ ਹੈ, ਜਦੋਂ ਇਹ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਇੱਥੇ ਟ੍ਰੇਨ ਰੁਕੇਗੀ। ਸਤੰਬਰ 2009 ਦੇ ਵਿੱਚ ਠੀਕ 11 ਵਜੇ ਸਵੇਰੇ ਇਸ ਰੇਲਵੇ ਸਟੇਸ਼ਨ ਤੇ ਇੱਕ ਟ੍ਰੇਨ ਆਉਂਦੀ ਹੈ। ਕੁਝ ਕੁ ਲੋਕ ਉਤਰਦੇ ਆ ਤੇ ਨਾ ਮਾਤਰ ਲੋਕ ਜਿਹੜੇ ਆ ਰੇਲ ਗੱਡੀ ਤੇ ਚੜ੍ਹਦੇ ਆ। ਦੋਸਤੋ, 2024 ਆ ਚੁੱਕਾ ਆ, ਹਾਲੇ ਤੱਕ ਵੀ ਇਸ ਰੇਲਵੇ ਸਟੇਸ਼ਨ ਤੇ 5 ਵਜੇ ਤੋਂ ਬਾਅਦ ਕਿਸੇ ਵੀ ਟ੍ਰੇਨ ਨੂੰ ਨਹੀਂ ਰੋਕਿਆ ਜਾਂਦਾ। ਟ੍ਰੇਨ ਜਿਹੜੀ ਹੈ ਸਪੀਡ ਨੂੰ ਤੇਜ਼ ਕਰਕੇ ਇਸ ਰੇਲਵੇ ਸਟੇਸ਼ਨ ਦੇ ਕੋਲੋਂ ਲੰਘਦੀ ਹੈ। ਦੋਸਤੋ, ਇਹ ਘਟਨਾ ਜਿਹੜੀ ਹੈ ਮੈਂ 2009 ਦੇ ਵਿੱਚ ਸੁਣੀ ਸੀਗੀ ਤੇ ਜੋ ਮੈਂ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ।
ਜੇਕਰ ਮੈਂ ਆਪਣੀ ਨਿੱਜੀ ਗੱਲ ਕਰਾਂ ਤਾਂ ਮੈਨੂੰ ਇਹ ਲੱਗਦਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਜੇਕਰ ਕੋਈ ਚੀਜ਼ ਘਰ ਕਰ ਜਾਂਦੀ ਹੈ ਤਾਂ ਉਸ ਨੂੰ ਕੱਢਣਾ ਮੁਸ਼ਕਲ ਹੋ ਜਾਂਦਾ ਹੈ। ਜਿਵੇਂ ਇੱਕ ਜਾਣੇ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਇੱਥੇ ਚਿੱਟੇ ਕੱਪੜੇ ਪਾ ਕੇ ਕੋਈ ਔਰਤ ਜਿਹੜੀ ਹੈ ਰੇਲ ਗੱਡੀ ਦੇ ਬਰਾਬਰ ਭੱਜ ਰਹੀ ਹੈ। ਜਦੋਂ ਲੋਕ ਕਿਸੇ ਚੀਜ਼ ਬਾਰੇ ਜ਼ਿਆਦਾ ਸੋਚਣ ਲੱਗ ਜਾਣ ਤਾਂ ਉਹਨਾਂ ਨੂੰ ਉਹੀ ਚੀਜ਼ ਦਿਖਾਈ ਦੇਣ ਲੱਗ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਵਾਕਈ ਇੱਥੇ ਚਿੱਟੇ ਕੱਪੜੇ ਪਾ ਕੇ ਕੋਈ ਔਰਤ ਹੈ, ਤਾਂ ਉਹਨਾਂ ਨੇ ਉਹ ਸੋਚਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੂੰ ਮਹਿਸੂਸ ਹੋਣ ਲੱਗਾ ਕਿ ਵਾਕਈ ਇੱਥੇ ਇੱਕ ਔਰਤ ਹੈ ਜੋ ਰੇਲ ਗੱਡੀ ਦੇ ਨਾਲ ਭੱਜਦੀ ਹੈ, ਕਦੇ ਉਸ ਤੋਂ ਅੱਗੇ ਨਿਕਲ ਜਾਂਦੀ ਹੈ, ਕਦੇ ਨੱਚਦੀ ਹੈ ਤੇ ਕਦੇ ਦਰਖਤ ਦੇ ਉੱਤੇ ਬੈਠ ਜਾਂਦੀ ਹੈ। ਦੋਸਤੋ, ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਆ, ਵਾਕਈ ਇਹ ਰੇਲਵੇ ਸਟੇਸ਼ਨ ਜਿਹੜਾ ਹੈ ਭੂਤੀਆ ਆ ਜਾਂ ਫਿਰ ਇਹ ਸਿਰਫ ਇੱਕ ਅਫਵਾਹ ਸੀ ਜਾਂ ਲੋਕਾਂ ਦੇ ਮਨਾਂ ਦਾ ਇੱਕ ਡਰ ਸੀ? ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਦੇ ਲਈ ਤੁਸੀਂ ਸਾਡੇ ਚੈਨਲ RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਵੀ ਦਬਾ ਸਕਦੇ ਹੋ।